ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਿਆਲਕੋਟ ਸ਼ਹਿਰ ਦੇ ਵਿੱਚ ਇੱਕ ਹਮਜ਼ਾ ਗੌਸ ਨਾਮ ਦਾ ਪੀਰ ਰਹਿੰਦਾ ਸੀ। ਹਮਜ਼ਾ ਗੌਸ ਉਸ ਇਲਾਕੇ ਦਾ ਬਹੁਤ ਹੀ ਮੰਨਿਆ ਪਰਮੰਨਿਆ ਪੀਰ ਸੀ। ਸਿਆਲਕੋਟ ਨਗਰ ਦੇ ਲੋਕ ਉਸ ਪੀਰ ਦੀ ਕਰਾਮਾਤ ਤੋਂ ਬਹੁਤ ਡਰਦੇ ਸਨ, ਕਿਉਂਕਿ ਉਹ ਜਿਹੜੇ ਵੀ ਬਚਨ ਆਪਣੇ ਮੂੰਹੋਂ ਕੱਢ ਦਿੰਦਾ ਸੀ, ਉਹ ਪੂਰੇ ਹੋ ਜਾਂਦੇ ਸਨ। ਇੱਕ ਵਾਰੀ ਸਿਆਲਕੋਟ ਸ਼ਹਿਰ ਦੀ ਇੱਕ ਔਰਤ ਉਸ ਪੀਰ ਦੇ ਕੋਲ ਗਈ ਤੇ ਆਖਣ ਲੱਗੀ ਕਿ ਪੀਰ ਜੀ, ਬੜੇ ਚਿਰਾਂ ਤੋਂ ਮੇਰੀ ਕੁੱਖ ਸੁੰਨੀ ਹੈ ਤੇ ਮੈਂ ਵੀ ਚਾਹੁੰਦੀ ਹਾਂ ਕਿ ਮੇਰੇ ਘਰ ਵੀ ਬੱਚੇ ਹੋਣ। ਹਮਜ਼ਾ ਗੌਸ ਪੀਰ ਨੇ ਉਸ ਔਰਤ ਦੀ ਬੇਨਤੀ ਨੂੰ ਕਬੂਲ ਕਰ ਲਿਆ ਤੇ ਬਚਨ ਦਿੱਤੇ ਕਿ ਤੇਰੇ ਘਰ ਇੱਕ ਨਹੀਂ ਬਲਕਿ ਦੋ ਪੁੱਤਰ ਹੋਣਗੇ, ਪਰ ਉਹਨਾਂ ਵਿੱਚੋਂ ਤੈਨੂੰ ਇੱਕ ਪੁੱਤਰ ਮੈਨੂੰ ਦੇਣਾ ਪਵੇਗਾ। ਉਸ ਔਰਤ ਨੇ ਹਮਜ਼ਾ ਗੌਸ ਪੀਰ ਦੀ ਗੱਲ ਨਾਲ ਸਹਿਮਤ ਹੋ ਕੇ ਬਚਨ ਦਿੱਤਾ ਕਿ ਮੇਰੇ ਘਰ ਜੋ ਵੀ ਪਹਿਲਾ ਬੱਚਾ ਹੋਵੇਗਾ, ਉਹ ਮੈਂ ਤੁਹਾਨੂੰ ਸੌਂਪ ਦੇਵਾਂਗੀ। ਹਮਜ਼ਾ ਗੌਸ ਪੀਰ ਦੇ ਬਚਨਾਂ ਦੇ ਅਨੁਸਾਰ ਉਸ ਔਰਤ ਦੇ ਘਰ ਦੋ ਬੱਚੇ ਹੋ ਗਏ, ਪਰ ਇੱਕ ਮਾਂ ਹੋਣ ਦੇ ਕਰਕੇ ਉਸ ਕੋਲੋਂ ਆਪਣਾ ਇੱਕ ਬੱਚਾ ਹਮਜ਼ਾ ਗੌਸ ਨੂੰ ਦੇਣ ਦੀ ਕੋਈ ਹਿੰਮਤ ਨਾ ਪਈ ਤੇ ਉਹ ਆਪਣੇ ਬਚਨਾਂ ਨੂੰ ਪੂਰਾ ਨਾ ਕਰ ਸਕੇ। ਔਰਤ ਵੱਲੋਂ ਬੱਚਾ ਨਾ ਦੇਣ ਤੇ ਹਮਜ਼ਾ ਗੌਸ ਨੂੰ ਕ੍ਰੋਧ ਆ ਗਿਆ ਤੇ ਉਸਨੇ ਪੂਰੇ ਸ਼ਹਿਰ ਨੂੰ ਐਲਾਨ ਕਰ ਦਿੱਤਾ ਕਿ ਮੈਂ ਪੂਰੇ ਚਾਲੀ ਦਿਨ ਦੀ ਤਪੱਸਿਆ ਤੇ ਬੈਠਣ ਜਾ ਰਿਹਾ ਹਾਂ ਤੇ ਚਾਲੀਵੇਂ ਦਿਨ ਜਦੋਂ ਮੇਰੀ ਤਪੱਸਿਆ ਖਤਮ ਹੋਵੇਗੀ ਤਾਂ ਮੇਰੀ ਕਰਾਮਾਤ ਦੇ ਨਾਲ ਇਹ ਸ਼ਹਿਰ ਪੂਰੀ ਤਰ੍ਹਾਂ ਤਬਾਹ ਹੋ ਜਾਵੇਗਾ। ਐਲਾਨ ਕਰਨ ਤੋਂ ਬਾਅਦ ਹਮਜ਼ਾ ਗੌਸ ਪੀਰ ਇੱਕ ਖੰਡਰ ਵਿੱਚ ਜਾ ਕੇ ਬੈਠ ਗਿਆ ਤੇ ਆਪਣੀ ਤਪੱਸਿਆ ਸ਼ੁਰੂ ਕਰ ਦਿੱਤੀ। ਪੂਰੇ ਸ਼ਹਿਰ ਵਿੱਚ ਹਾਹਾਕਾਰ ਮੱਚ ਗਈ ਸੀ ਕਿ ਕੁਝ ਹੀ ਦਿਨਾਂ ਦੇ ਵਿੱਚ ਇਹ ਸ਼ਹਿਰ ਤਬਾਹ ਹੋਣ ਵਾਲਾ ਹੈ ਤੇ ਇਸ ਨੂੰ ਚਾਹ ਕੇ ਵੀ ਕੋਈ ਨਹੀਂ ਰੋਕ ਸਕਦਾ। ਪੂਰੇ ਨਗਰ ਦੇ ਲੋਕ ਘਬਰਾਏ ਹੋਏ ਸਨ ਕਿ ਹੁਣ ਸਾਡਾ ਤੇ ਸਾਡੇ ਬੱਚਿਆਂ ਦਾ ਕੀ ਬਣੇਗਾ। ਉਹਨਾਂ ਦਿਨਾਂ ਵਿੱਚ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਪਰਮਾਤਮਾ ਦੇ ਨਾਮ ਦਾ ਪ੍ਰਚਾਰ ਕਰਦੇ ਕਰਦੇ ਸਿਆਲਕੋਟ ਪਹੁੰਚ ਗਏ ਤੇ ਪਹੁੰਚਦਿਆਂ ਸਾਰ ਹੀ ਗੁਰੂ ਜੀ ਨੂੰ ਖਬਰ ਮਿਲੀ ਕਿ ਇੱਕ ਪੀਰ ਸ਼ਹਿਰ ਨੂੰ ਤਬਾਹ ਕਰਨ ਵਾਸਤੇ ਤਪੱਸਿਆ ਉੱਤੇ ਬੈਠਿਆ ਹੋਇਆ ਹੈ ਕਿ ਜਿਵੇਂ ਹੀ ਚਾਲੀ ਦਿਨ ਦੀ ਤਪੱਸਿਆ ਖਤਮ ਹੋਵੇਗੀ ਤਾਂ ਪੂਰਾ ਸਿਆਲਕੋਟ ਸ਼ਹਿਰ ਉਸ ਦੀਆਂ ਕਰਾਮਾਤਾਂ ਦੇ ਨਾਲ ਤਬਾਹ ਹੋ ਜਾਵੇਗਾ।
ਘਬਰਾਏ ਹੋਏ ਲੋਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਉਸ ਖੰਡਰ ਦੇ ਬਾਹਰ ਆਪਣਾ ਡੇਰਾ ਲਗਾ ਲਿਆ, ਜਿਸ ਖੰਡਰ ਦੇ ਅੰਦਰ ਹਮਜ਼ਾ ਗੌਸ ਪੀਰ ਤਪੱਸਿਆ ਕਰ ਰਿਹਾ ਸੀ। ਖੰਡਰ ਦੇ ਬਾਹਰ ਬੈਠ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਲਈ ਕਿਹਾ ਤੇ ਆਪ ਪ੍ਰਭੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੇ ਸਿਮਰਨ ਨਾਲ ਤਪੱਸਿਆ ਕਰਦੇ ਹੋਏ ਪੀਰ ਦਾ ਧਿਆਨ ਭਟਕਣਾ ਸ਼ੁਰੂ ਹੋ ਗਿਆ, ਕਿਉਂਕਿ ਬਾਰ-ਬਾਰ ਉਸ ਪੀਰ ਦਾ ਧਿਆਨ ਤਪੱਸਿਆ ਵਿੱਚੋਂ ਹਟ ਕੇ ਗੁਰੂ ਜੀ ਦੇ ਸਿਮਰਨ ਵੱਲ ਆ ਰਿਹਾ ਸੀ। ਗੁਰੂ ਜੀ ਦੇ ਦੁਆਰਾ ਬੋਲੀਆਂ ਜਾ ਰਹੀਆਂ ਗੁਰਬਾਣੀ ਦੀਆਂ ਧੁਨਾਂ ਉਸ ਦੇ ਕੰਨਾਂ ਵਿੱਚ ਪੈ ਰਹੀਆਂ ਸਨ। ਪੀਰ ਨੇ ਆਪਣੇ ਮਨ ਨੂੰ ਤਪੱਸਿਆ ਵਿੱਚ ਸਥਿਰ ਰੱਖਣ ਲਈ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦਾ ਮਨ ਸਥਿਰ ਨਾ ਰਿਹਾ ਤੇ ਉਸ ਦੀ ਤਪੱਸਿਆ ਭੰਗ ਹੋ ਗਈ। ਹਮਜ਼ਾ ਗੌਸ ਪੀਰ ਬਹੁਤ ਗੁੱਸੇ ਨਾਲ ਖੰਡਰ ਵਿੱਚੋਂ ਬਾਹਰ ਆਇਆ ਤੇ ਗੁਰੂ ਜੀ ਦੇ ਸਾਹਮਣੇ ਖਲੋ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਕੌਣ ਹੋ ਜੋ ਇਹਨਾਂ ਝੂਠੇ ਲੋਕਾਂ ਦੀ ਸਹਾਇਤਾ ਲਈ ਆਏ ਹੋ? ਤਾਂ ਗੁਰੂ ਜੀ ਨੇ ਕਿਹਾ ਕਿ ਪੀਰ ਜੀ, ਮੈਂ ਤੁਹਾਡੀ ਭਗਤੀ ਦੀ ਬਹੁਤ ਪ੍ਰਸ਼ੰਸਾ ਕਰਦਾ ਹਾਂ, ਪਰ ਪੀਰਾਂ ਦਾ ਇਹ ਸਿਧਾਂਤ ਨਹੀਂ ਹੁੰਦਾ ਕਿ ਉਹ ਇੱਕ ਇਨਸਾਨ ਦੀ ਗਲਤੀ ਦੀ ਸਜ਼ਾ ਪੂਰੇ ਸ਼ਹਿਰ ਨੂੰ ਦੇਣ। ਵੈਸੇ ਵੀ ਪੀਰਾਂ ਨੂੰ ਕੀ ਲੋੜ ਹੈ ਕਿ ਉਹ ਦੂਸਰਿਆਂ ਦੇ ਬੱਚੇ ਮੰਗਣ? ਜੇਕਰ ਤੁਹਾਨੂੰ ਬੱਚਾ ਚਾਹੀਦਾ ਸੀ ਤਾਂ ਤੁਸੀਂ ਵੀ ਗ੍ਰਹਿਸਥ ਜੀਵਨ ਵਿੱਚ ਰਹਿ ਕੇ ਆਪਣਾ ਬੱਚਾ ਵੀ ਪੈਦਾ ਕਰ ਸਕਦੇ ਸੀ। ਇੱਕ ਪੀਰ ਦਾ ਧਰਮ ਲੋਕਾਂ ਦਾ ਭਲਾ ਕਰਨਾ ਹੁੰਦਾ ਹੈ, ਨਾ ਕਿ ਲੋਕਾਂ ਨੂੰ ਦੁਖੀ ਕਰਨਾ। ਜੇਕਰ ਪ੍ਰਮਾਤਮਾ ਪੀਰਾਂ ਦੀ ਗੱਲ ਨੂੰ ਮੰਨਦੇ ਹਨ ਤਾਂ ਇਸ ਦਾ ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਹਮਜ਼ਾ ਗੌਸ ਪੀਰ ਦੇ ਕੋਲ ਗੁਰੂ ਜੀ ਦੇ ਸ਼ਬਦਾਂ ਦਾ ਕੋਈ ਵੀ ਜਵਾਬ ਨਹੀਂ ਸੀ ਤੇ ਉਹ ਸ਼ਰਮਿੰਦਾ ਜਿਹਾ ਹੋ ਕੇ ਪਿੱਛੇ ਮੁੜ ਗਿਆ। ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੂਰੇ ਸਿਆਲਕੋਟ ਸ਼ਹਿਰ ਨੂੰ ਉਸ ਹੰਕਾਰੀ ਪੀਰ ਤੋਂ ਬਚਾ ਲਿਆ। ਸਤਿਨਾਮ ਸ੍ਰੀ ਵਾਹਿਗੁਰੂ।